ਹੈਲੋ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। sidhuzboutique ਤੇ ਆਪ ਸਭ ਦਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਤੁਹਾਨੂੰ ਬਹੁਤ ਹੀ ਸੋਹਣਾ ਜਿਹਾ ਹੈਂਡ ਵਰਕ ਦਾ ਸੂਟ ਹੈ ਜਿਹੜਾ ਉਹ ਦਿਖਾਉਣ ਜਾ ਰਹੇ ਹਾਂ। ਬਹੁਤ ਸੋਹਣੇ ਸੂਟ ਰਹਿਣਗੇ, ਮਾਮਾ ਧੀਆਂ ਦੇ ਸੇਮ ਸੂਟ ਰਹਿਣਗੇ। ਥੋੜਾ ਵਰਕ ਇੱਕ ਦੇ ਵਿੱਚ ਹਲਕਾ ਤੇ ਇੱਕ ਦੇ ਵਿੱਚ ਹੈਵੀ ਰਹੂਗਾ। ਹਾਂਜੀ, ਇਹ ਆਊਗਾ ਜਿਹੜਾ ਇਹ ਵੱਡੇ ਨਾਪੇ ਦਾ ਸੂਟ ਆਊਗਾ, ਮਤਲਬ ਕਿ ਮਦਰ ਦਾ ਸੂਟ ਹੈ ਇਹ। ਇਸ ਤਰ੍ਹਾਂ ਇਸ ਦੇ ਵਿੱਚ ਹੈਂਡ ਵਰਕ ਹੈ ਜਿਹੜਾ ਹੋਇਆ ਹੋਇਆ ਹੈਗਾ। ਜਿਹੜਾ ਇਹਨਾਂ ਦਾ ਘੇਰਾ ਰਹੂਗਾ ਉਹ ਗੋਲ ਰਹੂਗਾ, ਵਾਈਨ ਸ਼ੇਡ ਰਹੂਗੀ ਇਸ ਸੂਟ ਦੇ ਕਲਰ the. And ਜਿਹੜਾ ਇਹਦਾ ਸਟੱਫ ਰਹੂਗਾ ਨੈਚੁਰਲ ਕਰੇਪ ਦੇ ਵਿੱਚ ਰਹੂਗਾ। ਬਹੁਤ ਸੋਹਣਾ ਸਟੱਫ ਹੈਗਾ, ਤੁਸੀਂ ਹੈਂਡ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਪਿਆਰੀ ਹੈ। ਐਂਡ ਇਹਦਾ ਵੀ ਨੈਕ ਦੇ ਵਿੱਚ ਜਿਹੜਾ ਨੈਕ ਹੈਗੀ ਰੈਡੀ ਹੋਈ ਹੋਈ ਆ, ਵਰਕ ਕੀਤੀ ਹੋਈ ਹੈ। ਘੇਰੇ ਤੇ ਦੇਖੋ ਤੁਸੀਂ ਫਿਨਿਸ਼ਿੰਗ ਪੱਟੀ ਦੇ ਨਾਲ, ਗੋਲਡਨ ਫਿਨਿਸ਼ਿੰਗ ਪੱਟੀ ਦੇ ਨਾਲ ਵੀ ਬਹੁਤ ਸੋਹਣੀ ਫਿਨਿਸ਼ਿੰਗ ਦਿੱਤੀ ਹੈ। ਬਹੁਤ ਹੀ ਪਿਆਰਾ ਜਿਹਾ ਸਟੱਫ ਹੈ ਇਹ। ਐਂਡ ਸਲੀਵਸ the work ਹੈ ਜਿਹੜਾ ਥੋੜਾ ਹੈਵੀ ਆ ਉਹ। ਨੈਕ ਬਹੁਤ ਸੋਹਣੀ ਹੈਂਡ ਵਰਕ ਕੀਤੀ ਹੋਈ ਹੈ ਇਹ। ਦਬਕੇ ਦਾ ਤੇ ਕੱਟ ਦਾਣੇ ਵਾਲਾ ਸਿੱਪੀ ਇੱਦਾਂ ਦਾ ਮਟੀਰੀਅਲ ਹੈ ਜਿਹੜਾ ਇਸ ਤੇ ਲੱਗਿਆ ਹੋਇਆ। ਦੇਖੋ ਸਲੀਵਸ ਇਸ ਦੀਆਂ ਸੈਂਟਰ ਦੇ ਵਿੱਚੋਂ ਕੱਟ ਵਾਲੀਆਂ ਰਹਿਣਗੀਆਂ, ਜਿੱਦਾਂ ਕਿ ਇਹ ਕੱਟ ਵਾਲੀ ਸਲੀਵਸ ਹੈ, ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਹੈ। ਫੁੱਲੀ ਵਰਕ ਆਉਣਗੀਆਂ ਸਲੀਵਸ ਇਹਦੀਆਂ। ਤੇ ਸ਼ਰਟ ਦੇ ਵਿੱਚ, ਸਾਰੀ ਸ਼ਰਟ ਦੇ ਵਿੱਚ ਛੋਟੀ ਛੋਟੀ ਅੰਬੀ ਦਾ ਡਿਜ਼ਾਈਨ ਰਹੂਗਾ। ਸਾਰਾ ਟੋਟਲੀ ਹੈਂਡ ਵਰਕ ਦੇ ਵਿੱਚ ਰੈਡੀ ਹੋਇਆ। ਐਂਡ ਆਪਾਂ ਬੈਕ ਸਾਈਡ ਤੇ ਸਟੈਪਸ ਲਗਾ ਕੇ ਬਹੁਤ ਸੋਹਣੇ ਲਟਕਣ ਲਗਾ ਕੇ ਇਹਨਾਂ ਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਹਾਂਜੀ, ਇਸ ਤਰ੍ਹਾਂ ਇਸ ਦੀ ਜਿਹੜੀ ਬਾਟਮ ਹੈਗੀ ਬਹੁਤ ਸੋਹਣੀ ਇਸ ਦੀ ਬਾਟਮ ਵੀ ਰੈਡੀ ਹੋਈ ਹੈ। ਸੇਮ ਸਟੱਫ ਰਹੂਗਾ ਐਂਡ ਸੇਮ he colour ਰਹੂਗਾ। ਬਾਟਮ ਦੇ ਮੂਰੀ ਦੇ ਉੱਪਰ ਵੀ ਜਿਹੜਾ ਆਪਣਾ ਅੰਬੀ ਵਾਲਾ ਡਿਜ਼ਾਈਨ ਹੈ, ਉਹ ਅੰਬੀ ਵਾਲਾ ਡਿਜ਼ਾਈਨ ਹੈਂਡ ਵਰਕ ਕੀਤਾ ਗਿਆ ਹੈਗਾ। ਸਿੰਪਲ ਸੋਬਰ ਜੀ ਬਾਟਮ ਹੈ ਜਿਹੜੀ ਰੈਡੀ ਹੋਈ ਹੈ। ਪਟਿਆਲਾ ਸ਼ਾਹੀ ਲੁੱਕ ਦੇ ਵਿੱਚ ਇਸ ਨੂੰ ਸਟਿਚ ਕੀਤਾ ਗਿਆ ਹੈਗਾ। ਹਾਂਜੀ, ਇਦਾਂ ਦੀ ਇਹਦੀ ਬਾਟਮ ਸੀ। ਐਂਡ ਜਿਹੜਾ ਇਹਦੇ ਦੁਪੱਟੇ ਦਾ ਕੰਟਰਾਸਟ ਕੀਤਾ ਗਿਆ, ਬਹੁਤ ਹੀ ਸੋਹਣਾ ਜਿਹਾ ਸਕਾਈ ਕਲਰ ਦਾ ਜਿਹੜਾ ਕੰਟਰਾਸਟ ਹੈ ਉਹ ਰੱਖਿਆ ਗਿਆ ਹੈਗਾ। ਇਹ ਸਿੰਪਲ ਦੁਪੱਟਾ ਆਊਗਾ, ਇਹ ਉਹਨਾਂ ਦੀ ਬੇਟੀ ਦਾ ਦੁਪੱਟਾ ਹੈ। ਵੀਡੀਓ ਦੇ ਵਿੱਚ ਦੁਪੱਟੇ ਆ ਜਿਹੜੇ ਥੋੜੇ ਐਕਸਚੇਂਜ ਹੋ ਗਏ, ਪਹਿਲਾਂ ਚੱਕਿਆ ਗਿਆ ਮੇਰੇ ਤੋਂ ਦੁਪੱਟਾ। ਇਸ ਦੇ ਨਾਲ ਸਿੰਪਲ ਫਿਨਿਸ਼ਿੰਗ ਪੱਟੀ ਦੇ ਨਾਲ ਇਸ ਨੂੰ ਫਿਨਿਸ਼ਿੰਗ ਦਿੱਤੀ ਗਈ ਆ ਫੋਰ ਸਾਈਡ ਤੇ। ਇਹ ਆਪਣਾ ਉਹਨਾਂ ਦੀ ਬੇਟੀ ਦੇ ਸੂਟ ਦਾ ਦੁਪੱਟਾ ਹੈਗਾ, ਬਹੁਤ ਸੋਹਣੀ ਲੁੱਕ ਦੇ ਵਿੱਚ ਇਹ ਵੀ ਸਿੰਪਲ ਜਿਹਾ ਦੁਪੱਟਾ ਰੈਡੀ ਹੋਇਆ। ਫਿਨਿਸ਼ਿੰਗ ਪੱਟੀ ਦੀ ਜਿਹੜੀ ਫਿਨਿਸ਼ਿੰਗ ਹੈਗੀ ਬਹੁਤ ਸੋਹਣੀ ਆਈ ਹੈਗੀ। ਹਾਂਜੀ, ਹੁਣ ਆਪਾਂ ਉਹਨਾਂ ਦੀ ਜਿਹੜੀ ਬੇਟੀ ਦਾ ਸੂਟ ਹੈਗਾ ਤੁਹਾਨੂੰ ਉਹ ਦਿਖਾਵਾਂਗੇ। ਸਟੱਫ ਤੁਸੀਂ ਇਸ ਨੂੰ ਕਿਸੇ ਵੀ ਸਟੱਫ ਦੇ ਉੱਪਰ, ਕਿਸੇ ਵੀ ਕਲਰ ਦੇ ਉੱਪਰ ਕਸਟਮਾਈਜੇਸ਼ਨ ਕਰਵਾ ਸਕਦੇ ਹੋ। ਇਹਨਾਂ ਦੀ ਕੋਈ ਵੀ ਕਲਰ ਚੂਜ਼ ਕਰ ਸਕਦੇ ਹੋ ਤੁਸੀਂ। ਐਂਡ ਜਿਹੜਾ ਵਰਕ ਹੈ ਤੁਸੀਂ ਹਲਕਾ ਵੀ ਲੈ ਸਕਦੇ ਹੋ ਤੇ ਇਸ ਤੋਂ ਜ਼ਿਆਦਾ ਵੀ ਲੈ ਸਕਦੇ ਹੋ, ਹਨਾ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਹੈਵੀ ਵਰਕ ਵੀ ਕਰਵਾ ਸਕਦੇ ਹੋ ਐਂਡ ਲਾਈਟ weight ਜਿਹਾ ਵਰਕ ਵੀ ਹੈ ਜਿਹੜਾ ਕਰਵਾ ਸਕਦੇ ਹੋ। ਜਿੱਦਾਂ ਇਹਨਾਂ ਨੇ ਆਪਣਾ ਸੂਟ ਹੈ ਜਿਹੜਾ ਥੋੜਾ ਹੈਵੀ ਕਰਵਾਇਆ ਤੇ ਆਪਣੀ ਬੇਟੀ ਦਾ ਸੂਟ ਹੈ ਜਿਹੜਾ ਥੋੜਾ ਲਾਈਟ ਜਿਹਾ ਕਰਵਾਇਆ, ਲਾਈਟ weight ਜਿਹਾ। ਉਹ 'ਤੇ ਸਿੰਪਲ ਜਿਹਾ ਵਰਕ ਰਹੂਗਾ।
ਤੁਸੀਂ ਦੇਖ ਸਕਦੇ ਹੋ, ਉਸ ਦੇ ਉੱਪਰ ਜਿਹੜਾ ਅੰਬੀਆਂ ਦਾ ਡਿਜ਼ਾਈਨ ਸੀ ਉੱਪਰ ਤੱਕ ਨਹੀਂ ਹੈਗਾ, ਸਿੰਪਲ ਕਾਰਨਰ ਕਾਰਨਰ ਤੇ ਜਿਹੜਾ ਅੰਬੀ ਦਾ ਡਿਜ਼ਾਈਨ ਆਊਗਾ ਇਹਦੇ ਘੇਰੇ ਦੇ। ਐਂਡ ਇਹਦੀਆਂ ਸਲੀਵਸ ਨੇ ਜਿਹੜੀਆਂ ਉਹ ਵੀ ਥੋੜ੍ਹੀਆਂ ਹਲਕੀਆਂ ਨੇ, ਹੈਵੀ ਨਹੀਂ ਹੈਗੀਆਂ, ਜਸਟ ਬੇਲ ਆਊਗੀ, ਨੈਕ ਦੇ ਉੱਪਰ ਵੀ ਬੇਲ ਆਊਗੀ। ਸਲੀਵਸ ਦੇ ਵਿੱਚ ਸੈਂਟਰ ਦੇ ਵਿੱਚ ਕੱਟ ਸੇਮ ਰਹੂਗਾ ਐਂਡ ਘੇਰਾ ਵੀ ਗੋਲ ਸ਼ੇਪ ਦੇ ਵਿੱਚ ਰਹੂਗਾ, ਘੇਰੇ ਦੇ ਉੱਪਰ ਫਿਨਿਸ਼ਿੰਗ ਪੱਟੀ ਰਹੂਗੀ, ਹੈ ਨਾ। ਇਸ ਤਰ੍ਹਾਂ ਘੇਰਾ ਰੈਡੀ ਹੋਇਆ ਹੋਇਆ ਇਹਦਾ। ਦੇਖੋ, ਘੇਰੇ ਦੇ ਕਾਰਨਰ ਦੇ ਉੱਪਰ ਆਊਗੀ ਇਹ ਅੰਬੀ, ਹੈਂਡ ਵਰਕ ਦੇ ਵਿੱਚ ਹੀ ਰੈਡੀ ਹੋਇਆ। ਸੇਮ ਡਿਜ਼ਾਈਨ ਸੈਂਟਰ ਦੇ ਵਿੱਚ ਕੱਟ ਰਹੂਗਾ ਸਲੀਵਸ ਦੇ ਉੱਪਰ, ਇਸ ਤਰ੍ਹਾਂ ਦੀ ਹਲਕੀ ਹਲਕੀ ਬੇਲ ਰਹੂਗੀ। ਐਂਡ ਜਿਹੜੀ ਇਹਦੀ ਨੈਕ ਹੈਗੀ, ਨੈਕ ਵੀ ਬਹੁਤ ਸੋਹਣੀ ਡਿਜ਼ਾਈਨ ਹੈ, ਵੀ ਸ਼ੇਪ ਦੇ ਵਿੱਚ ਨੈਕ ਡਿਜ਼ਾਈਨ ਕੀਤੀ ਗਈ ਹੈ, ਸੇਮ ਵਰਕ ਕੀਤਾ ਗਿਆ ਗਾ। ਐਂਡ ਇਸ ਦੇ ਉੱਪਰ ਵੀ ਆਪਾਂ ਜਿਹੜੀਆਂ ਸਟੈਪਸ ਨੇ ਉਹ ਲਗਾਈਆਂ ਨੇ ਤੇ ਇਸ ਤੇ ਲਟਕਣਾ ਦਾ ਜਿਹੜਾ ਡਿਜ਼ਾਈਨ ਹੈ ਥੋੜ੍ਹਾ ਵੱਖਰਾ ਕੀਤਾ ਦੂਸਰੇ ਸੂਟ ਨਾਲੋਂ। ਤੁਸੀਂ ਇਸ ਤਰ੍ਹਾਂ ਦੇ ਹੋਰ ਵੀ ਜਿੱਦਾਂ ਕੋਈ ਪੇਂਟ ਦੇ ਵਿੱਚ ਹੋ ਗਿਆ ਜਾਂ ਮਸ਼ੀਨ ਵਰਕ ਦੇ ਵਿੱਚ ਹੋ ਗਿਆ, ਹੈਂਡ ਵਰਕ ਦੇ ਵਿੱਚ ਹੋ ਗਿਆ, ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਹੈ ਜਿਹੜਾ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਐਂਡ ਆਪਣੀ ਜਿਹੜੀ ਸ਼ਿਪਿੰਗ ਹੈ ਪੂਰੇ ਵਰਲਡ ਦੇ ਵਿੱਚ ਹੈ, ਤੁਸੀਂ ਕਿਸੇ ਵੀ ਜਗ੍ਹਾ ਤੋਂ ਬੈਠੇ ਸੂਟ ਰੈਡੀ ਕਰਾ ਸਕਦੇ ਹੋ। ਐਂਡ ਦੇਖੋ, ਇਹਨਾਂ ਦੀ ਬਾਟਮ ਵੀ ਸੇਮ ਹੈਗੀ, ਪਟਿਆਲਾ ਸ਼ਾਹੀ ਲੁੱਕ ਦੇ ਵਿੱਚ ਸਟਿਚਿੰਗ ਰਹੂਗੀ ਐਂਡ ਮੂਰੀ ਦੇ ਉੱਪਰ ਇਸ ਤਰ੍ਹਾਂ ਅੰਬੀ ਦਾ ਡਿਜ਼ਾਈਨ ਰਹੂਗਾ, ਹੈਂਡ ਵਰਕ ਕੀਤੀ ਹੋਈ ਹੈ ਵੀ। ਸੇਮ ਕਲਰ ਰਹੂਗਾ ਦੋਨਾਂ ਸੂਟਾਂ ਦਾ, ਸੇਮ ਹੀ ਸਟੱਫ ਰਹੂਗਾ। ਐਂਡ ਇਹ ਉਹਨਾਂ ਦੀ ਮਦਰ ਦਾ ਜਿਹੜਾ ਦੁਪੱਟਾ ਸੀਗਾ ਉਹ ਸੀ, ਇਹ ਥੋੜ੍ਹਾ ਹੈਵੀ ਲੁੱਕ ਦੇ ਵਿੱਚ ਰੈਡੀ ਕੀਤਾ ਸੀਗਾ ਆਪਾਂ ਨੇ ਟਿਸ਼ੂ ਦੇ ਨਾਲ। ਦੇਖੋ, ਇਸ ਤਰ੍ਹਾਂ ਇਹਦੇ ਵਿੱਚ ਲਾਈਨਾਂ ਦੇ ਡੱਬੇ ਨੇ ਜਿਹੜੇ ਉਹ ਬਣਾਏ ਗਏ ਨੇ ਤੇ ਫੋਰ ਸਾਈਡ ਤੇ ਇਸ ਤਰ੍ਹਾਂ ਆਪਾਂ ਗੋਲਡਨ ਤੇ ਵਾਈਨ ਸ਼ੇਡ ਦਾ ਮਿਕਸ ਅਪ ਜਿਹੜੀ ਲੈਸ ਹੈਗੀ ਉਹ ਲਗਾਈ ਹੈਗੀ। ਫੋਰ ਸਾਈਡ ਬਹੁਤ ਸੋਹਣੀ ਫਿਨਿਸ਼ਿੰਗ ਦਿੱਤੀ ਗਈ ਹੈ। ਐਂਡ ਜਿਹੜਾ ਦੁਪੱਟਿਆਂ ਦਾ ਸਟੱਫ ਆਊਗਾ ਨਾ, ਉਹ ਪਿਓਰ ਕਮਲ ਚਨੂਨ ਦੇ ਵਿੱਚ ਆਊਗਾ, ਬਹੁਤ ਸੋਹਣਾ ਸਟੱਫ ਰਹੂਗਾ ਤੇ ਦੁਪੱਟਿਆਂ ਦੀ ਲੈਂਥ ਵਿਡਥ ਵੀ ਪੂਰੀ ਫੁੱਲ ਰਹੂਗੀ। ਤੇ ਇਹ ਆਪਣੇ ਜਿਹੜੇ ਦੋਨੋਂ ਸੂਟ ਨੇ ਅਮੈਰੀਕਾ ਤੋਂ ਇੱਕ ਭੈਣ ਨੇ ਰੈਡੀ ਕਰਵਾਇਆ ਹੈਗੇ। ਇਸੇ ਤਰ੍ਹਾਂ ਤੁਸੀਂ ਵੀ ਕਿਤੇ ਵੀ ਬੈਠੇ ਕੋਈ ਵੀ ਸੂਟ ਆ ਜਿਹੜਾ ਰੈਡੀ ਕਰਵਾ ਕੇ ਆਪਣੇ ਤੱਕ ਮੰਗਵਾ ਸਕਦੇ ਹੋਗੇ। ਤੇ ਬਾਕੀ ਆਪਾਂ ਹੋਰ ਵੀਡੀਓ ਦੇ ਵਿੱਚ ਮਿਲਦੇ ਹਾਂ ਸੋਹਣੇ ਸੋਹਣੇ ਸੂਟ ਲੈ ਕੇ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।